ਇਸੇ ਪ੍ਰਕਾਰ ਹੀਰਿਆਂ ਦੀਆਂ ਮਣੀਆਂ ਨੂੰ ਚੂਨੀ ਕਹਿੰਦੇ ਨੇ, ਔਰ ਉਸ ਹੀਰਿਆਂ ਦੀਆਂ ਮਣੀਆਂ ਦੀ ਮੰਡੀ ਹੋਣ ਕਰਕੇ, ਬਾਜ਼ਾਰ ਹੋਣ ਕਰਕੇ ਇਹਦਾ ਨਾਮ ਚੂਨੀ ਮੰਡੀ ਪਿਆ। ਰੱਬ ਦੇ ਰੰਗਾਂ ਤੋਂ ਡਰੀਏ। ਬਾਣੀ 'ਚ ਲਿਖਿਆ, ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਲ ਕਰਾਵੈ, ਰੇਤੇ ਭਰੇ ਭਰੇ ਸਖਨਾਵੇ ਯਹ ਤਾ। ਜਲ ਤੇ ਥਲ ਕਰ, ਜਿੱਥੇ ਪਾਣੀ ਹੈ ਉੱਥੇ ਟਿੱਬੇ ਬਣਾ ਦਿੰਦਾ ਹੈ, ਜਿੱਥੇ ਟਿੱਬੇ ਨੇ ਉੱਥੇ ਪਾਣੀ ਖਿਲਾਰ ਦਿੰਦਾ ਹੈ। ਆਪਾਂ ਨੂੰ ਦੂਰ ਜਾਣ ਦੀ ਗੱਲ ਨਹੀਂ, ਆਪਣਾ ਸਿੱਖ ਇਤਿਹਾਸ ਹੈ ਕਿ ਜਿਵੇਂ ਆਪਾਂ ਅੱਜ ਕੱਲ੍ਹ ਕਹਿੰਦੇ ਵੀ ਅੱਜ ਭਾਊ ਦੀ ਬੰਬੀ ਹੈ, ਉਹ ਚਾਚੇ ਦੀ ਬੰਬੀ ਹੈ, ਇਹ ਮੇਰੀ ਬੰਬੀ ਹੈ। ਮਾਲਵੇ ਦੇ ਇਲਾਕੇ 'ਚ ਪਾਣੀ ਨਾ ਹੋਣ ਕਰਕੇ ਉਹਨਾਂ ਦੀਆਂ ਢਾਬਾਂ ਉਹਨਾਂ ਦੀ ਜਾਇਦਾਦ ਹੁੰਦੀਆਂ ਸਨ। ਤਿੰਨ ਭਰਾ ਸਨ ਸਕੇ, ਖਦਰਾਣਾ, ਧਗਾਣਾ ਤੇ ਰੁਪਾਣਾ। ਜਿਹੜਾ ਮੁਕਤਸਰ ਬਣਿਆ ਇਹ ਖਦਰਾਣੀ ਦੀ ਢਾਬ ਹੈ, ਇਹ ਖਦਰਾਣੇ ਜ਼ਿਮੀਂਦਾਰ ਦੀ ਢਾਬ ਹੈ। ਮੇਰੇ ਇਹ ਉਦਾਹਰਨ ਦੇਣ ਤੋਂ ਭਾਵ, ਕਦੇ ਸਾਡੇ ਵਡੇਰੇ ਖਦਰਾਣੇ ਦੀ ਢਾਬ ਪਾਣੀ ਵਾਸਤੇ ਗਏ ਤੇ ਅੱਜ ਜਿੰਨੀ ਸੇਮ ਮੁਕਤਸਰ ਦੇ ਇਲਾਕੇ ਚੋਂ ਨਹੀਂ ਕਿਤੇ ਵੀ ਨਹੀਂ, ਜਿੱਥੇ ਕਦੇ ਪਾਣੀ ਦੀ ਘੁੱਟ ਨਹੀਂ ਸੀ। ਮੈਂ ਉਧਰ ਰਾਜਸਥਾਨ ਨੂੰ ਆਮ ਜਾਂਦਾ ਰਹਿੰਦਾ, ਮਲੋਟ ਤੋਂ ਅਬੋਹਰ ਨੂੰ ਜਾਈਏ ਤੇ ਧੰਨ ਸਰਕਾਰ ਤੇ ਧੰਨ ਸੜਕ, ਜਦੋਂ ਵੀ ਜਾਈਦਾ ਉਹ ਵਿਚਾਰੇ ਨਵੀਂ ਬਣਾਉਂਦੇ ਤੇ ਮੁੜ ਕੇ ਫੇਰ ਸੇਮ ਨਾਲ ਉਟਾਏ ਜਾਂਦੀ। ਗੁਰਮੁਖੋ, ਇਸੇ ਤਰ੍ਹਾਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ 25 ਸਤੰਬਰ 1400, ਮਾਫ ਕਰਨਾ, 1534 ਵਿੱਚ ਹੋਇਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਪ੍ਰਕਾਸ਼ ਦੀ ਜਿਹੜੀ ਡੇਟ ਆ ਨਾ, 1534 ਈਸਵੀ ਤੇ 25 ਸਤੰਬਰ। ਗੁਰਮੁਖੋ, ਇਹਨਾਂ ਦੀ ਇੱਕ ਭੈਣ ਸੀ, ਉਹਦਾ ਨਾਂ ਸੀ ਰਾਮਦਾਸੀ। ਜਿਵੇਂ ਆਪਾਂ ਪਿੰਡਾਂ ਵਿੱਚ ਵੇਖਦੇ ਹਾਂ ਵੀ ਭਰਾ ਦਾ ਨਾਂ ਛਿੰਦਾ ਤੇ ਭੈਣ ਦਾ ਨਾਮ ਛਿੰਦੋ, ਭਰਾ ਦਾ ਨਾਮ ਜਗੀਰਾ ਤੇ ਭੈਣ ਦਾ ਨਾਮ ਜਗੀਰੋ, ਇਹ ਅੱਗੇ ਹੁੰਦਾ ਸੀ, ਹੁਣ ਤਾਂ ਨਾਂ ਵੀ ਆਪਾਂ ਬਦਲ ਦਿੱਤੇ ਨੇ। ਰੋ ਵਿਚਾਰ, ਇਹ ਸਾਰਿਆਂ ਤੋਂ ਵੱਡੇ ਸਨ। ਇੱਕ ਭੈਣ ਸੀ, ਇੱਕ ਭਰਾ ਸੀ। ਭਰਾ ਦਾ ਨਾਮ ਹਰਦਿਆਲ ਕਰਕੇ ਲਿਖਿਆ। ਇਹ 7 ਸਾਲ ਦੇ ਹੋਏ ਤੇ ਮਾਂ ਪਿਓ ਚੜ੍ਹਾਈ ਕਰ ਗਏ। ਪਹਿਲਾਂ ਮਾਤਾ ਜੀ ਨੇ ਚੜ੍ਹਾਈ ਕੀਤੀ, ਮੁੜ ਕੇ ਪਿਤਾ ਜੀ ਨੇ ਚੜ੍ਹਾਈ ਕੀਤੀ ਤੇ ਆਖਰਕਾਰ ਨਾਨੀ ਦੀਆਂ ਆਂਦਰਾਂ ਨੂੰ ਧੂਹ ਪਈ। ਉਹ ਬਾਸਰ ਕੇ ਗੱਲਾਂ ਤੋਂ ਇਸ ਨਗਰ ਵਿੱਚ ਗਈ। 2 ਦਿਨ ਆਪਣੀ ਧੀ ਤੇ ਜਵਾਈ ਦੇ ਘਰ ਰਹੀ। ਜਿਵੇਂ ਆਪਾਂ ਵੇਖਦੇ ਹਾਂ, ਕੋਈ ਆਪਣੇ ਦੁੱਖ ਸੁੱਖ ਆਉਂਦਾ ਨਾ ਤੇ ਸਕੇ ਸੋਦਰੇ ਆਉਂਦੇ, ਭਾਊ ਘਬਰਾਵੀਂ ਨਾ, ਲੋੜ ਪਈ ਤੇ ਦੱਸੀਂ, ਮੁੜ ਕੇ ਮਹੀਨੇ ਤੋਂ ਬਾਅਦ ਕੋਈ ਲੱਭਦਾ ਨਹੀਂ। ਇਹ ਗੱਲ ਵਾਪਰੀ। 2 ਦਿਨ ਸ਼ਰੀਕੇ ਸਗੇ ਸੋਦਰੇ ਆਏ। 2 ਦਿਨਾਂ ਤੋਂ ਬਾਅਦ ਨਾਨੀ ਦਾ ਮਨ ਮਾਯੂਸ ਹੋਇਆ। ਆਪਣੀ ਧੀ ਤੇ ਜਵਾਈ ਦੇ ਘਰ ਨੂੰ ਜੰਦਰਾ ਲਾ ਕਰ ਗੁਰੂ ਰਾਮਦਾਸ ਪਾਤਸ਼ਾਹ ਦੀ ਨਾਨੀ ਆਪਣੇ ਦੋ ਦੋਹਤਿਆਂ ਤੇ ਦੋਹਤੀ ਨੂੰ ਉਂਗਲ ਨਾਲ ਲਾ ਕੇ ਬਾਸਰ ਕੀ ਗੱਲੀਂ ਆ ਗਈ। ਜਿਹੜੀ ਮੈਂ ਅਗਲੀ ਗੱਲ ਕਹਿਣ ਲੱਗਾ, ਮੈਂ ਰੋਜ਼ ਬੋਲਦਾ, ਇਹ ਗੱਲ ਗ੍ਰੰਥਾਂ 'ਚ ਨਹੀਂ ਲਿਖੀ, ਪਰ ਗਿਆਨੀ ਸੰਤ ਸਿੰਘ ਮਸਕੀਨ ਹਰ ਸਾਲ ਇਹ ਗੱਲ ਮੰਜੀ ਸਾਹਿਬ ਕਹਿੰਦੇ ਹੁੰਦੇ ਸਨ, ਕਿਉਂਕਿ ਉਹ ਹਰ ਸਾਲ ਇੱਥੇ ਆਉਂਦੇ ਹੁੰਦੇ ਸਨ। ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰਪੁਰਬ ਤੋਂ ਇੱਕ ਦਿਨ ਪਹਿਲਾਂ ਆਉਣਾ ਤੇ ਦੀਵਾਲੀ ਤੋਂ ਅਗਲੇ ਦਿਨ ਉਹਨਾਂ ਦੀ ਵਿਦਾਇਗੀ ਹੁੰਦੀ ਸੀ। ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰਪੁਰਬ ਦੇ ਮੌਕੇ ਤੇ, ਕਿਉਂਕਿ ਮੇਰੀ ਤਾਂ 40 42 ਸਾਲ ਤੋਂ ਉੱਥੇ ਪੱਕੀ ਡਿਊਟੀ ਹੈ, ਹਰ ਸਾਲ ਉਹ ਗੱਲ ਕਹਿੰਦੇ ਸਨ। ਗੱਲ ਕੀ ਹੈ? ਜਦੋਂ ਨਾਨੀ ਆਪਣੀ ਦੋਹਤੀ ਤੇ ਦੋਹਤੇ ਨੂੰ ਲੈ ਕੇ ਘਰ ਵੜਨ ਲੱਗੀ ਨਾ, ਤੇ ਜਿਹੜੀ ਮਾਮੀ ਨੇ ਗੱਲ ਆਖੀ, ਗੁਰਮੁਖੋ ਕਾਲਜਾ ਪਾੜਦਾ। ਕੀ ਆਖਿਆ? ਕਹਿਣ ਲੱਗੀ, ਬੇਬੇ ਤੂੰ ਘਰ ਦੀ ਮਾਲਕ ਐ, ਮੰਜੇ ਤੇ ਬਹਿ ਕੇ ਖਾ, ਪਰ ਜਿਹੜੇ ਮਾਂ ਪਿਓ ਖਾ ਗਏ ਸਾਡੇ ਕੀ ਲੱਗਦੇ ਨੇ? ਇਹ ਗੱਲ ਕਹੀ, ਬੇਬੇ ਤੂੰ ਘਰ ਦੀ ਮਾਲਕ ਐ, ਮੰਜੇ ਤੇ ਬਹਿ ਕੇ ਖਾ, ਲੇਕਿਨ ਜਿਹੜੇ ਮਾਂ ਪਿਓ ਨੂੰ ਖਾ ਗਏ ਸਾਡੇ ਕੀ ਲੱਗਦੇ ਨੇ? ਇੱਕ ਲਫ਼ਜ਼ ਹੈ ਹਿੰਦੀ ਵਿੱਚ ਹਮਸਾਏ ਮਾਂ ਪਿਓ ਜਾਏ, ਤੇ ਪੰਜਾਬੀ ਚ ਆਪਾਂ ਕਹਿੰਦੇ ਵੀ ਕੁੜਮ ਕਪੱਤਾ ਹੋਵੇ ਪਰ ਗੁਆਂਢ ਕਪੱਤਾ ਨਾ ਹੋਵੇ। ਇਹ ਪੰਜਾਬੀ ਦੀ ਕਹਾਵਤ ਹੈ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਗੁਆਂਢ ਨਾਲ ਹੈ। ਕੰਨਾਂ 'ਚ ਆਵਾਜ਼ ਪਈ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਨਾਨੀ ਨੂੰ ਕਹਿਣ ਲੱਗੇ, ਭਾਬੀ ਰੱਬ ਦੇ ਰੰਗ ਨੇ, ਸਾਡੀ ਭੈਣ ਚਲੀ ਗਈ, ਸਾਡਾ ਭਣੋਈਆ ਚਲਿਆ ਗਿਆ, ਅਸੀਂ ਉਹਨਾਂ ਨੂੰ ਲਿਆ ਤਾਂ ਨਹੀਂ ਸਕਦੇ, ਪਰ ਜਿੰਨੇ ਜੋਗੇ ਆ ਸਾਨੂੰ ਮਾੜੀ ਜਿਹੀ ਆਵਾਜ਼ ਮਾਰੀਂ, ਅਸੀਂ ਹਰ ਮੌਕੇ ਹਾਜ਼ਰ ਹਾਂ। ਉਧਰ ਸਤਿਗੁਰੂ ਪਾਤਸ਼ਾਹ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੀ ਸੇਵਾ 'ਚ ਲੰਮਾ ਸਮਾਂ ਤਤਪਰ ਰਹੇ, 12 ਸਾਲ ਉਹਨਾਂ ਸੇਵਾ ਕੀਤੀ। ਔਰ ਗੁਰੂ ਕੀ ਆਗਿਆ ਦੇ ਨਾਲ ਜਦੋਂ ਉਹਨਾਂ ਗੋਇੰਦਵਾਲ ਵਸਾਇਆ ਨਾ, ਤੇ ਉਹਨਾਂ ਨੇ ਆਪਣੇ ਮਲਾਪੀਆਂ ਨਾਲ ਆਖਿਆ ਵੀ ਤੁਸੀਂ ਵੀ ਉੱਥੇ ਆ ਜਾਓ। ਗੁਰਮੁਖੋ ਰੱਬ ਦੇ ਰੰਗਾਂ ਤੋਂ ਡਰੀਏ। ਜਿਹਨੂੰ ਆਪਾਂ ਸੋਢੀ ਪਾਤਸ਼ਾਹ ਕਹਿੰਦੇ ਆ ਨਾ, ਉਹ ਸੋਢੀ ਪਾਤਸ਼ਾਹ ਨੇ ਆਪਣੇ ਨਾਨਕੇ ਪਿੰਡ 9 ਸਾਲ ਘੁੰਗਣੀਆਂ ਵੇਚੀਆਂ। 1 2 3 ਨਹੀਂ, ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਬਾਸਰਕੇ ਗੱਲਾਂ 9 ਸਾਲ ਘੁੰਗਣੀਆਂ ਵੇਚੀਆਂ ਨੇ। ਔਰ ਗੁਰੂ ਅਮਰਦਾਸ ਮਹਾਰਾਜ ਦੀ ਆਗਿਆ ਦੇ ਨਾਲ ਜਦੋਂ ਬਾਕੀ ਦੇ ਲੋਕੀ ਉੱਥੋਂ ਬਾਸਰਕਿਆਂ ਤੋਂ ਆਏ ਜਾਂ ਹੋਰ ਆਏ, ਇਹ ਵੀ ਆ ਗਏ ਤੇ ਪੇੜ ਪੂਰਤੀ ਤਾਂ ਕਰਨੀ ਕਰਨੀ ਹੈ ਨਾ, ਕਿਉਂਕਿ ਸਾਡੇ ਗੁਰੂ ਦੀ ਹਦਾਇਤ ਹੈ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ, ਇਹ ਸਿੱਖੀ ਦੇ ਤਿੰਨ ਅਸੂਲ ਨੇ। ਵੰਡ ਕੇ ਉਹ ਛਕੇਗਾ ਜਿਹੜਾ ਕਿਰਤ ਕਰਦਾ, ਜਿਹੜਾ ਹੈ ਹੀ ਨੰਗ ਉਹ ਕਿਸੇ ਨੂੰ ਦੇਗਾ ਕੀ? ਪਹਿਲਾਂ ਆਪਾਂ ਕਿਰਤ ਕਰਨੀ ਹੈ, ਫਿਰ ਨਾਮ ਜਪਣਾ ਤੇ ਵੰਡ ਕੇ ਛਕਣਾ। ਜੇ ਨਾਮ ਨਾ ਜਪਾਂਗੇ ਤੇ ਗੁਰਮੁਖੋ ਦੇਣ ਨੂੰ ਜੀ ਨਹੀਂ ਜੇ ਕਰਦਾ। ਹੋਇਆ ਕੀ, ਉੱਥੇ ਸੇਵਾ ਕਰਦੇ ਨੇ ਦਿਨੇ ਰਾਤ। ਮਾਤਾ ਭਾਨੀ ਦੀ ਉਮਰ ਗੁਰੂ ਰਾਮਦਾਸ ਪਾਤਸ਼ਾਹ ਤੋਂ ਕੇਵਲ 3 ਮਹੀਨੇ ਛੋਟੀ ਹੈ। ਜਿਹੜੀ ਮਾਂ ਭਾਨੀ ਹੈ ਨਾ, ਗੁਰੂ ਰਾਮਦਾਸ ਪਾਤਸ਼ਾਹ ਤੋਂ ਕੇਵਲ 3 ਮਹੀਨੇ ਛੋਟੇ ਨੇ। ਸਮੇਂ ਦੇ ਨਾਲ ਆਪਾਂ ਧੀਆਂ ਭੈਣਾਂ ਵਿਆਹੁੰਦੇ ਆ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਧਰਮ ਪਤਨੀ ਮਾਤਾ ਮਨਸਾ ਦੇਵੀ ਗੁਰੂ ਅਮਰਦਾਸ ਪਾਤਸ਼ਾਹ ਨੂੰ ਕਹਿਣ ਲੱਗੀ, ਸਵਾਮੀ ਜੀ ਆਪਣੀ ਭਾਨੀ ਹੁਣ ਵਰ ਦੇ ਯੋਗ ਹੈ ਤੇ ਆਪਾਂ ਨੂੰ ਇਹਦੇ ਵਾਸਤੇ ਕੋਈ ਵਰ ਘਰ ਲੱਭਣਾ ਚਾਹੀਦਾ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਮਨਸਾ ਦੇਵੀ, ਧੀਆਂ ਦੇ ਸੁਭਾਅ ਦਾ ਮਾਵਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ ਵੀ ਆਪਣੀ ਭਾਨੀ ਵਾਸਤੇ ਵਰ ਕਿਹੋ ਜਿਹਾ ਠੀਕ ਰਹੇਗਾ।
ਮਾਤਾ ਮਨਸਾ ਦੇਵੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਸੇਵਾ ਕਰਦਿਆਂ ਵੇਖਦੇ ਨੇ ਤੇ ਕਹਿਣ ਲੱਗੇ, ਸਵਾਮੀ ਜੀ, ਜੇ ਤੁਸੀਂ ਮੈਨੂੰ ਪੁੱਛ ਲਿਆ ਨਾ, ਜਿਹੜਾ ਲਾਹੌਰ ਵਾਲਾ ਰਾਮਦਾਸ ਹੈ ਨਾ, ਉਹਦੇ ਵਰਗਾ ਆਪਾਂ ਨੂੰ ਕਾਕਾ ਮਿਲ ਜੇ ਤੇ ਬਹੁਤ ਵਧੀਆ ਰਹੇਗਾ। ਮਾਤਾ ਮਨਸਾ ਦੇਵੀ ਕਹਿਣ ਲੱਗੇ, ਸਵਾਮੀ ਜੀ, ਤੁਸੀਂ ਮੈਨੂੰ ਪੁੱਛਿਆ ਨਾ, ਜਿਹੜਾ ਲਾਹੌਰ ਵਾਲਾ ਰਾਮਦਾਸ ਹੈ, ਜੇ ਰਾਮਦਾਸ ਵਰਗਾ ਆਪਣੀ ਧੀ ਭਾਨੀ ਨੂੰ ਵਰ ਮਿਲ ਜਾਏ ਤੇ ਬਹੁਤ ਵਧੀਆ ਰਹੇਗਾ। ਤੇ ਗੁਰੂ ਅਮਰਦਾਸ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਤੂੰ ਤਾਂ ਮਸਲਾ ਹੀ ਹੱਲ ਕਰ ਕੱਤਿਆ, ਰਾਮਦਾਸ ਵਰਗਾ ਰਾਮਦਾਸ ਹੀ ਹੈ। ਮੈਂ ਪਹਿਲਾਂ ਬੇਨਤੀ ਕੀਤੀ ਹੈ, ਗੁਰੂ ਰਾਮਦਾਸ ਪਾਤਸ਼ਾਹ ਕੋਲ ਉਸ ਮੌਕੇ ਵੱਡੀ ਪ੍ਰਾਪਰਟੀ ਨਹੀਂ। ਜਿਹੜਾ ਭੈਣ ਤੇ ਭਰਾ ਦੀ ਪਾਲਣਾ ਵਾਸਤੇ ਘੂਣੀਆਂ ਵੇਚਦਾ ਹੈ, ਉਹਦੇ ਕੋਲ ਕਿੰਨੀ ਕਮਾਇਆ ਹੋਵੇਗੀ। ਪਰ ਜਿਹੜਾ ਗੁਰੂ ਹੈ ਨਾ, ਇਹ ਨਿਮਾਣਿਆਂ ਦਾ ਮਾਣ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਦਾ ਵਿਆਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਨਾਲ ਕਰ ਦਿੱਤਾ ਤੇ ਜਿੱਥੋਂ ਇਹ ਬਣਿਆ ਆਨੰਦ ਕਾਰਜ, ਜਿਹੜਾ ਆਪਾਂ ਆਨੰਦ ਕਾਰਜ ਕਹਿੰਦੇ ਨਾ ਅੱਜ, ਸਭ ਤੋਂ ਪਹਿਲਾ ਆਨੰਦ ਕਾਰਜ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਮਾਤਾ ਭਾਨੀ ਦਾ ਗੁਰੂ ਰਾਮਦਾਸ ਪਾਤਸ਼ਾਹ ਆਨੰਦ ਸਾਹਿਬ ਦੀ ਬਾਣੀ ਕਰਕੇ ਕੀਤਾ। ਇਹ ਵੱਖਰੀ ਗੱਲ ਹੈ ਕਿ ਮੁੜ ਕੇ ਉਹਨੂੰ ਕੰਪਲੀਟ ਕਰ ਲਈ। ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਲਾਵਾਂ ਉਚਾਰਨ ਕੀਤੀਆਂ ਤੇ ਆਪਾਂ ਹੁਣ ਲਾਵਾਂ ਪੜ੍ਹਦੇ ਹਾਂ ਆਨੰਦ ਕਾਰਜ ਦੇ ਮੌਕੇ ਤੇ। ਲੇਕਿਨ ਆਨੰਦ ਕਾਰਜ ਇਹਦਾ ਨਾਮ ਤਾਂ ਪਿਆ ਕਿਉਂਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਆਨੰਦ ਕਾਰਜ ਆਨੰਦ ਸਾਹਿਬ ਦੀ ਬਾਣੀ ਪੜ੍ਹ ਕੇ ਗੁਰੂ ਰਾਮਦਾਸ ਪਾਤਸ਼ਾਹ ਨੇ ਕੀਤਾ। ਸਮਾਂ ਆਪਣੀ ਚਾਲ ਚੱਲਦਾ ਹੈ। ਅੱਜ ਸਾਡਾ ਪ੍ਰਭਾਵ ਤੁਹਾਡੇ ਤੇ ਤਾਂ ਨਹੀਂ ਪੈਂਦਾ ਕਿਉਂਕਿ ਅਸੀਂ ਤੁਹਾਨੂੰ ਬੜਾ ਕੁਝ ਕਹਿੰਦੇ ਪਰ ਆਪ ਕਰਦੇ ਨਹੀਂ। ਬਾਣੀ ਕਹਿੰਦੀ, ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਲੋਕਾਂ ਨੂੰ ਕਹਿੰਦਾ ਪਰ ਆਪ ਨਹੀਂ ਕਰਦਾ, ਰਿਜ਼ਲਟ ਕੀ ਮਿਲੇਗਾ? ਇਹ ਆਉਂਦਾ ਜਾਂਦਾ ਰਹੇਗਾ। ਤੇ ਕਰਨਾ ਕੀ ਚਾਹੀਦਾ ਹੈ? ਕਰਨਾ ਇਹ ਪਹਿਲਾਂ ਮਨ ਪ੍ਰਬੋਧੇ ਆਪਣਾ, ਪਾਛੇ ਅਵਰ ਰਿਝਾਵੇ, ਜਿਹਨੂੰ ਅੰਗਰੇਜ਼ੀ ਵਿੱਚ ਕਹਿੰਦੇ example is better than precept. ਲੋਕਾਂ ਨੂੰ ਲੈਕਚਰ ਕਰਨ ਦੀ ਬਜਾਏ ਪਹਿਲਾਂ ਉਹ ਆਪ ਉਹਦੇ ਮੁਤਾਬਕ ਚੱਲਦੇ ਹੋਣ। ਗੁਰਮੁਖੋ, ਤੁਸੀਂ ਕਿਤੇ ਗੋਇੰਦਵਾਲ ਸਾਹਿਬ ਜਾਓ, ਆਪਾਂ ਆਮ ਕਰਕੇ ਅੰਮ੍ਰਿਤਸਰ ਹੀ ਗੇੜਾ ਮਾਰ ਕੇ ਆ ਜਾਂਦੇ ਹਾਂ। ਗੋਇੰਦਵਾਲ ਉਹ ਨਗਰ ਹੈ ਜਿਹਦੇ ਬਾਰੇ ਪੜ੍ਹਦੇ ਹਾਂ, ਗੋਇੰਦਵਾਲ ਗੋਬਿੰਦਪੁਰੀ ਸਮ ਜਲਣ ਤੀਰ ਬਪਾਸ ਬਣਾਇਓ। ਇਹਦਾ ਅਰਥ ਕੀ ਹੈ? ਜੱਲਣ ਭੱਟ ਕਹਿੰਦਾ ਹੈ ਕਿ ਜਿਹੜੀ ਗੋਇੰਦਵਾਲ ਹੈ ਨਾ, ਇਹ ਗੋਬਿੰਦੀਪੁਰੀ ਵਰਗੀ ਹੈ। ਤੇ ਫਿਰ ਆਪਾਂ ਕਹਾਂਗੇ ਗੋਬਿੰਦੀਪੁਰੀ ਦੀ ਪਛਾਣ ਕੀ ਹੈ? ਗੋਬਿੰਦੀਪੁਰੀ ਦੀ ਪਛਾਣ ਗੁਰਬਾਣੀ 'ਚ ਹੈ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ, ਨਾ ਤਸ਼ਵੀਸ਼ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਭਾਵ ਉੱਥੇ ਕਿਸੇ ਪ੍ਰਕਾਰ ਦਾ ਗਮ ਨਹੀਂ। ਬੇਗਮ ਦਾ ਭਾਵ ਹੁੰਦਾ ਗਮ ਤੋਂ ਰਹਿਤ ਪੁਰੀ।